HOSHIARPUR NEWS ਤੇ ਫੇਸਬੁੱਕ ਪੇਜ ਤੇ ਇੱਕ ਵਾਰ ਤੁਹਾਡਾ ਸਾਰਿਆਂ ਦਾ ਮੁੜ ਤੋਂ ਸਵਾਗਤ ਹੈ। ਮੈਂ ਹਾਂ ਚੇਤਨ ਕਸ਼ਯਪ। ਸੋ ਹੁਸ਼ਿਆਰਪੁਰ ਦੀਆਂ ਸੜਕਾਂ ਤੇ ਮੌਤ ਘੁੰਮਦੀ ਹੈ। ਕਿਵੇਂ ਮੌਤ ਘੁੰਮਦੀ ਹੈ? ਅਕਸਰ ਸਮੇਂ-ਸਮੇਂ ਤੇ ਹੁਸ਼ਿਆਰਪੁਰ ਪ੍ਰਸ਼ਾਸਨ ਦੀ ਨਲਾਇਕੀ, ਇੱਥੋਂ ਦੇ ਬੇਸ਼ਰਮ ਲੀਡਰਾਂ ਦੀ ਨਲਾਇਕੀ ਤੇ ਟੁੱਟੀਆਂ ਸੜਕਾਂ ਤੋਂ ਅਸੀਂ ਤੁਹਾਨੂੰ ਅਕਸਰ ਜਾਣੂ ਕਰਵਾਉਂਦੇ ਰਹਿੰਦੇ ਹਾਂ। ਤੇ ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਨਲੋਈਆਂ ਚੌਂਕ ਵਿਖੇ। ਤਾਂ ਇਹ ਤਸਵੀਰਾਂ ਤੁਸੀਂ ਨਲੋਈਆਂ ਚੌਂਕ ਦੀਆਂ ਦੇਖ ਰਹੇ ਹੋ। ਹੁਸ਼ਿਆਰਪੁਰ ਦਸੂਹਾ ਮਾਰਗ ਨੂੰ ਆਪਸ ਦੇ ਵਿੱਚ ਜੋੜਨ ਦਾ ਕੰਮ ਕਰਦਾ ਹੈ, ਤਾਂ ਹੁਸ਼ਿਆਰਪੁਰ ਚਿੰਤਪੁਰਨੀ ਰੋਡ ਨੂੰ ਆਪਸ ਦੇ ਵਿੱਚ ਜੋੜਨ ਦਾ ਕੰਮ ਕਰਦਾ ਹੈ, ਤੇ ਇਸੇ ਤਰ੍ਹਾਂ ਹੁਸ਼ਿਆਰਪੁਰ ਜਲੰਧਰ ਰੋਡ ਨੂੰ ਇਹ ਜੋੜਨ ਦਾ ਕੰਮ ਕਰਦਾ ਹੈ। ਸੋ ਕੈਮਰਾ ਪਰਸਨ ਨੂੰ ਕਹਾਂਗਾ ਕਿ ਨਾਲ ਨਾਲ ਚੱਲਦੇ ਵੀ ਰਹਿਣ ਤੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਇਹ ਤਸਵੀਰਾਂ ਨੇ ਜੀ ਹੁਸ਼ਿਆਰਪੁਰ ਦੇ ਨਲੋਈਆਂ ਚੌਂਕ ਦੀਆਂ। ਘੱਟੋ ਘੱਟ ਦੋ ਤੋਂ ਢਾਈ ਫੁੱਟ ਡੂੰਘਾ ਜਿਹੜਾ ਉਹ ਖੱਡਾ ਹੈ। ਗੱਡੀਆਂ ਜਿਹੜੀਆਂ ਆਪਣੇ ਰਸਤੇ ਨੂੰ ਛੱਡ ਕੇ ਉਹ ਦੂਜੇ ਰਸਤਿਆਂ ਤੋਂ ਲੰਘਦੀਆਂ ਨੇ। ਤੇ ਇਹ ਤਰਾਸਦੀ ਕੋਈ ਅੱਜ ਦੀ ਨਹੀਂ ਹੈ, ਬਲਕਿ ਇਹ ਤਰਾਸਦੀ ਕਾਫੀ ਸਮਾਂ ਪੁਰਾਣੀ ਹੈ। ਇਹ ਤਰਾਸਦੀ ਹੈ। ਤਾਂ ਗੱਡੀਆਂ ਆਪਣਾ ਰਾਹ ਛੱਡ ਕੇ ਕਿੱਥੋਂ ਲੰਘਦੀਆਂ ਨੇ? ਟਿੱਪਰ ਲੰਘ ਰਿਹਾ ਤਾਂ ਟਿੱਪਰ ਨੂੰ ਤੁਸੀਂ ਵੇਖ ਸਕਦੇ ਹੋ ਕਿ ਉਹ ਕਿੱਥੋਂ ਜਿਹੜਾ ਕ੍ਰੋਸ ਕਰ ਰਿਹਾ ਹੈ ਤੇ ਕਿੱਥੋਂ ਉਹਨੂੰ ਲੰਘਣਾ ਚਾਹੀਦਾ ਹੈ। ਸੋ ਥੋੜਾ ਤਸਵੀਰਾਂ ਤੁਹਾਨੂੰ ਹੁਣ ਦਿਖਾ ਦਿੰਦੇ ਆ। ਇਹ ਖੱਡਾ ਜਿਹੜਾ ਜੀ ਇਹ ਮੌਤ ਦਾ ਕਾਰਨ ਹੈ, ਹਾਦਸਿਆਂ ਨੂੰ ਇਹ ਸੱਦਾ ਦੇ ਰਿਹਾ ਹੈ। ਖੱਡਾ ਹੈ ਕਿੱਡਾ ਕਿੱਡਾ ਵੱਡਾ ਖੱਡਾ ਹੈ। ਤੇ ਅੱਜ ਇਹ ਇਕੱਲੇ ਹੁਸ਼ਿਆਰਪੁਰ ਦੇ ਇਸ ਮਾਰਗ ਦੀ ਹੀ ਇਹ ਤਰਾਸਦੀ ਨਹੀਂ ਹੈ, ਬਲਕਿ ਹੁਸ਼ਿਆਰਪੁਰ ਫਗਵਾੜਾ ਬਾਈਪਾਸ ਦੀ ਵੀ ਤੁਹਾਨੂੰ ਅਸੀਂ ਤਸਵੀਰਾਂ ਤੁਹਾਨੂੰ ਦਿਖਾਈਆਂ ਸੀ, ਤਾਂ ਉੱਥੋਂ ਦੇ ਹਾਲਾਤ ਵੀ ਜਿਹੜੇ ਇਦਾਂ ਦੇ ਸੀ। ਆ ਰੋਡਵੇਜ਼ ਦੇ ਮੁਲਾਜ਼ਮ ਐ ਵੀ ਕਹਿ ਕੇ ਲੰਘਦੇ, ਕਹਿੰਦੇ ਸਿਆਪਾ ਕਰੋ ਜੀ ਇਹਨਾਂ ਦਾ। ਤਾਂ ਇਹ ਦੇਖੋ, ਇਹ ਤਸਵੀਰਾਂ ਹੈ ਕਿ ਮੈਂ ਤਾਂ ਇੱਥੋਂ ਪੁੱਛਣਾ ਚਾਹੁੰਦਾ ਕਿ ਇਹ ਜਿਹਦੇ ਵੀ ਅੰਡਰ ਆਉਂਦਾ, ਚਾਹੇ ਪੀਡਬਲਯੂਡੀ ਦੇ ਅੰਡਰ ਆਉਂਦਾ, ਚਾਹੇ ਸੀਡਬਲਯੂਡੀ ਨੈਸ਼ਨਲ ਅਥਾਰਟੀ ਦੇ ਅੰਡਰ ਆਉਂਦਾ, ਤਾਂ ਕੀ ਜਿਹੜੇ ਇੱਥੋਂ ਦੇ ਪ੍ਰਸ਼ਾਸਨਿਕ ਅਧਿਕਾਰੀ ਨੇ ਇਹਨਾਂ ਵਿਭਾਗਾਂ ਦੇ, ਕੀ ਉਹ ਉਹਨਾਂ ਨੂੰ ਅੰਨ੍ਹੇਪਣ ਦੀ ਬਿਮਾਰੀ ਹੈ ਕਿ ਉਹਨਾਂ ਨੂੰ ਹੁਣ ਦਿਸਣਾ ਬੰਦ ਹੋ ਚੁੱਕਿਆ ਹੈ ਕਿ ਕਿਹੋ ਜਿਹੇ ਹਾਲਾਤ ਨੇ ਸੜਕਾਂ ਦੇ, ਜਾਂ ਪ੍ਰਸ਼ਾਸਨ ਹੁਸ਼ਿਆਰਪੁਰ ਦਾ ਕੋਈ ਵੱਡੇ ਹਾਦਸੇ ਦਾ ਇੰਤਜ਼ਾਰ ਕਰ ਰਿਹਾ ਕਿ ਜਦੋਂ ਤੱਕ ਦੋ ਚਾਰ ਲੋਕ ਮਰਦੇ ਨਹੀਂ ਤਾਂ ਉਦੋਂ ਤੱਕ ਉਹ ਇਸ ਦੀ ਮੁਰੰਮਤ ਨਹੀਂ ਕਰਵਾਉਣਗੇ ਜਾਂ ਇਸ ਸੜਕ ਨੂੰ ਠੀਕ ਨਹੀਂ ਕਰਵਾਉਣਗੇ। ਹਾਲਾਂਕਿ ਜੇਕਰ ਆਪਾਂ ਇਹ ਲੈਵਲ ਦੀ ਗੱਲ ਕਰੀਏ ਤਾਂ ਨਾ ਤਾਂ ਸੜਕ ਦਾ ਕਿਸੇ ਤਰ੍ਹਾਂ ਦਾ ਹੀ ਕੋਈ ਲੈਵਲ ਆ। ਤੇ ਤਸਵੀਰਾਂ ਦੇਖ ਲਓ ਕਿ ਕਿੱਥੇ ਸੜਕ ਹੈ ਤੇ ਲੋਕ ਉਹ ਦੇਖੋ ਆਪਣੀ ਸੜਕ ਨੂੰ ਛੱਡ ਕੇ ਦੂਜੀ ਸੜਕ ਦੇ ਪਾਸਿਓਂ ਲੰਘ ਰਹੇ ਆ, ਤੇ ਲੋਕ ਵੀ ਕਿਤੇ ਨਾ ਕਿਤੇ ਉਹ ਹਾਦਸਿਆਂ ਨੂੰ ਸੱਦਾ ਜਿਹੜੇ ਉਹ ਦੇ ਰਹੇ ਨੇ। ਸੋ ਤਸਵੀਰਾਂ ਜਿਹੜੀਆਂ ਹੁਸ਼ਿਆਰਪੁਰ। ਹਾਂਜੀ ਭਾਜੀ, ਹਾਂਜੀ, ਤਾਂ ਕੀ ਕਹਿਣਾ ਚਾਹੁੰਦੇ ਹੋ ਸੜਕ ਬਾਰੇ ਜੀ ਫਿਰ?
सड़क बहुत घटिया है।
कहाँ से आओ आप?
मैं देखो आगे बोर्ड लगा एनएचआई से ही हूँ।
अच्छा, वहीं यहीं से एनएचआई से हैं?
हाँ जी।
तो फिर क्या बोलना चाहते हो? उन्हीं के शायद अंडर ये रोड आता है जी।
रोड इनको बहुत सुधारना चाहिए, रोड का क्वालिटी प्रॉपर है नहीं।
कहाँ के रहने वाले हो आप?
हम रहने वाले पंजाब के ही हैं फिलहाल, जलंधर से।
जी।
रोड का सुधार होना चाहिए, इतना पता चलता है हमको।
कि बोल सकते हैं हम कि जब तक प्रशासन है वो इंतजार कर रहा है कि दो चार बंदे जब तक मरते नहीं सुधार नहीं करेंगे, ऐसा ही है शायद इनकी जो नलायकी है।
ठेकेदार को देखना चाहिए, ये ठेकेदारों की गलती है, ठेकेदार को जो है उसको सुधारना चाहिए।
ਤਾਂ ਇਹ ਇਹ ਰਾਹਗੀਰਾਂ ਦੇ ਨਾਲ ਇਹ ਗੱਲ ਕੀਤੀ ਹੈ। ਹਾਲਾਂਕਿ ਇਹ ਵੀ ਕਹਿੰਦੇ ਅਸੀਂ ਐਨਐਚਆਈਏ ਤੋਂ, ਇਹ ਸ਼ਾਇਦ ਉੱਥੇ ਦੇ ਮੁਲਾਜ਼ਮ ਨੇ ਜਾਂ ਅਧਿਕਾਰੀ ਹੋਣਗੇ, ਜੋ ਵੀ ਹੋਣਗੇ, ਤਾਂ ਠੇਕੇਦਾਰ ਤੇ ਮੋਢਿਆਂ ਤੇ ਗੱਲ ਸੁੱਟ ਕੇ ਗਏ ਨੇ। ਤਾਂ ਠੇਕੇਦਾਰ ਤੇ ਸ਼ਿਕੰਜਾ ਕੱਸਣ ਵਾਲਾ ਕੌਣ ਹੁੰਦਾ ਹੈ? ਬੱਸ ਤੁਸੀਂ ਦੇਖੋ, ਕਿਹੜਾ ਰੋਡ ਹੈ ਬੱਸ ਦਾ ਤੇ ਬੱਸ ਇਹ ਕਿੱਧਰੋਂ ਆ ਰਹੀ ਹੈ। ਸੋ ਕਿਤੇ ਨਾ ਕਿਤੇ ਹਾਦਸਿਆਂ ਨੂੰ ਸੱਦਾ। ਵੀਡੀਓ ਜ਼ਰੂਰ ਸਾਂਝੀ ਵੀ ਕਰੋ। ਬੱਸਾਂ ਦੀਆਂ ਬਾਡੀਆਂ ਤੱਕ ਜਿਹੜੀਆਂ ਨਾਲ ਲੱਗਦੀਆਂ ਨੇ, ਕਿੰਨੇ ਇੰਨੇ ਇਹ ਡੂੰਘੇ ਖੱਡੇ ਨੇ। ਤਾਂ ਪ੍ਰਸ਼ਾਸਨ ਨੂੰ ਜਿਹੜਾ ਜ਼ਰੂਰ ਸਬਕ ਲੈਣਾ ਚਾਹੀਦਾ, ਜਾਂ ਤਾਂ ਪ੍ਰਸ਼ਾਸਨ ਕਹਿ ਦੇਵੇ, ਇੱਥੇ ਬੋਰਡ ਲਗਾ ਦੇਵੇ ਕਿ ਜਦ ਤੱਕ ਅਸੀਂ ਦੋ ਚਾਰ ਬੰਦੇ ਮਰਦੇ ਅਸੀਂ ਨਹੀਂ ਵੇਖਦੇ, ਅਸੀਂ ਉਦੋਂ ਤੱਕ ਸੁਧਾਰ ਇੱਥੋਂ ਦਾ ਜਿਹੜਾ ਉਹ ਨਹੀਂ ਕਰਾਂਗੇ। ਲਗਾਤਾਰ ਭਾਰੀ ਵਾਹਨ ਇੱਥੋਂ ਲੰਘਦੇ ਨੇ, ਲੋਡਡ ਵਾਹਨ ਲੰਘਦੇ ਨੇ, ਤਾਂ ਰੋਜ਼ਾਨਾ ਇਹ ਬਜ਼ੁਰਗ ਵੀ ਸੜਕ ਦੇ ਦੂਜੇ ਪਾਸੇ, ਮੈਂ ਕੈਮਰਾ ਪਰਸਨ ਕਹਾਂਗਾ ਦਿਖਾ ਦੇਣ ਕਿ ਘਰ ਨੇ, ਦੁਕਾਨਾਂ ਨੇ, ਤਾਂ ਉੱਥੇ ਬਜ਼ੁਰਗ ਬੈਠੇ ਹੋਏ ਨੇ ਜਿਨ੍ਹਾਂ ਦਾ ਕਹਿਣਾ ਹੈ ਕਿ ਇੱਥੇ ਰੋਜ਼ ਹੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਇੱਥੇ ਜਿਹੜੇ ਉਹ ਫੱਟੜ ਹੁੰਦੇ ਨੇ, ਜ਼ਖਮੀ ਹੁੰਦੇ ਨੇ, ਵਾਹਨਾਂ ਦਾ ਨੁਕਸਾਨ ਹੁੰਦਾ ਹੈ, ਪਰੰਤੂ ਬਾਵਜੂਦ ਇਸ ਦੇ ਪ੍ਰਸ਼ਾਸਨ ਹੈ ਉਹ ਸਬਕ ਨਹੀਂ ਲੈ ਰਿਹਾ। ਠੇਕੇਦਾਰ ਦੇ ਮੋਢਿਆਂ ਤੇ ਵੀ ਗੱਲ ਕਿਤੇ ਨਾ ਕਿਤੇ ਜ਼ਰੂਰ ਆਉਂਦੀ ਹੈ ਕਿ ਠੇਕੇਦਾਰ ਜਾਂ ਤਾਂ ਠੇਕੇਦਾਰ ਬੇਸ਼ਰਮ ਹੈ ਜਾਂ ਉਹ ਇੰਤਜ਼ਾਰ ਕਰ ਰਿਹਾ ਕਿ ਜਦ ਤੱਕ ਇੱਥੇ ਦੋ ਚਾਰ ਪੰਜ ਸੱਤ ਬੰਦੇ ਨਹੀਂ ਮਰਦੇ, ਕੋਈ ਵੱਡਾ ਜਾਨੀ ਨੁਕਸਾਨ ਨਹੀਂ ਹੁੰਦਾ, ਉਦੋਂ ਤੱਕ ਉਹ ਇਸ ਸੜਕ ਦੀ ਮੁਰੰਮਤ ਹੈ ਜਾਂ ਰਿਪੇਅਰ ਉਹ ਨਹੀਂ ਕਰਨਗੇ। ਸੋ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਵੀ ਕਰ ਦਿਓ ਜ਼ਿਆਦਾ ਤੋਂ ਜ਼ਿਆਦਾ, ਤਾਂ ਜੋ ਤੇ ਜਿਹੜੇ ਆ ਕੁੰਭਕਰਨੀ ਨੀਂਦ ਪ੍ਰਸ਼ਾਸਨ ਸੁੱਤਾ ਹੋਇਆ ਉਦੋਂ ਤੱਕ ਇਹ ਤਸਵੀਰਾਂ ਪਹੁੰਚ ਸਕਣ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਚੇਤਨ ਕਸ਼ਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HOSHIARPUR NEWS ਦੇ ਨਾਲ।